ਰੂਹਾਨੀ ਤੇ ਗੁਰਮੇਲ ਦਾ ਇੱਕ ਦਿਨ ਫ਼ੋਨ 'ਤੇ ਗ਼ਲਤ ਨੰਬਰ ਲੱਗਣ ਕਰਕੇ ਇੱਕ ਦੂਜੇ ਨੂੰ ਮਿਲੇ ਸਨ। ਅਚਾਨਕ ਇੱਕ ਦਿਨ ਰੂਹਾਨੀ ਦੇ ਘਰ ਫ਼ੋਨ ਆਇਆ, ਜਿਸਦੀ ਪਹਿਚਾਣ ਨਾ ਹੋਣ 'ਤੇ ਰੂਹਾਨੀ ਨੇ ਗ਼ਲਤ ਨੰਬਰ ਕਹਿ ਕੇ ਗੁਰਮੇਲ ਦਾ ਫ਼ੋਨ ਕੱਟ ਦਿੱਤਾ ਸੀ। ਗੁਰਮੇਲ ਦੇ ਕੰਨਾਂ ਦੇ ਵਿੱਚ ਅਜਨਬੀ ਆਵਾਜ਼ ਇੰਨਾ ਘਰ ਕਰ ਗਈ ਸੀ ਕਿ ਉਸਨੇ ਅਗਲੇ ਦਿਨ ਫੇਰ ਉਹੀ ਨੰਬਰ ਮਿਲਾ ਲਿਆ ਸੀ। ਅੱਗੋਂ ਰੂਹਾਨੀ ਨੇ ਗ਼ਲਤ ਨੰਬਰ ਲਿਖ ਕੇ ਸੇਵ ਰੱਖਿਆ ਸੀ, ਜਿਸ ਗੱਲ ਦੀ ਖ਼ਦਸ਼ਾ ਸੀ ਕਿ ਉਹੀ ਗੱਲ ਹੋ ਗਈ। ਉਹ ਅੱਗੋਂ ਗੁੱਸੇ ਵਿੱਚ ਬੋਲਣ ਲੱਗ ਪਈ, ਪਰ ਗੁਰਮੇਲ ਨਿਮਰਤਾ ਭਰੇ ਲਹਿਜ਼ੇ ਦੇ ਵਿੱਚ ਬੋਲਿਆ, "ਜੀ, ਮੈਂ ਗ਼ਲਤ ਇਰਾਦੇ ਨਾਲ ਫ਼ੋਨ ਨਹੀਂ ਕੀਤਾ ਆਪ ਨੂੰ।" ਸੁਣ ਕੇ ਰੂਹਾਨੀ ਚੁੱਪ ਹੋ ਗਈ। ਤਿੰਨ ਕੁ ਦਿਨਾਂ ਬਾਅਦ ਗੁਰਮੇਲ ਦਾ ਮੁੜ ਫ਼ੋਨ ਆਇਆ, ਜਿਸ ਨੂੰ ਰੂਹਾਨੀ ਹਾਸੇ ਵਿੱਚ ਲੈ ਗਈ ਅਤੇ ਬੋਲੀ, "ਹੁਣ ਬੜੇ ਹੀ ਦਿਨਾਂ ਬਾਅਦ ਗ਼ਲਤ ਫ਼ੋਨ ਲੱਗਾ ਜੀ।" ਉਸਦੀ ਗੱਲਬਾਤ ਤੋਂ ਇੰਜ ਲੱਗਦਾ ਸੀ ਜਿਉਂ ਕਿ ਸ਼ਾਇਦ ਉਹ ਵੀ ਬੜੀ ਹੀ ਉਡੀਕ ਕਰ ਰਹੀ ਹੋਵੇ ਉਸਦੇ ਫ਼ੋਨ ਦੀ। ਅੱਜ ਉਹਨਾਂ ਨੇ ਬੜੇ ਹੀ ਅਪਣੱਤ ਭਰੇ ਪਿਆਰ ਦੇ ਨਾਲ ਗੱਲਾਂ ਕੀਤੀਆਂ, ਆਪਣੇ ਆਪ ਬਾਰੇ ਦੱਸਿਆ ਅਤੇ ਦੂਜਿਆਂ ਬਾਰੇ ਵੀ ਪੁੱਛਿਆ। ਹੁਣ ਉਹ ਇੱਕ ਦੂਜੇ ਲਈ ਅਜਨਬੀ ਨਹੀਂ ਸਨ ਰਹਿ ਗਏ। ਹੁਣ ਉਹ ਹੌਲੀ-ਹੌਲੀ ਇੱਕ ਦੂਜੇ ਦੇ ਵਧੀਆ ਦੋਸਤ ਬਣ ਗਏ ਸਨ। ਰੋਜ਼ਾਨਾ ਇੱਕ ਦੂਜੇ ਨੂੰ ਦਿਨ ਵਿੱਚ ਦੋ ਵਾਰ ਜ਼ਰੂਰ ਫ਼ੋਨ ਕਰਦੇ। ਰੂਹਾਨੀ ਗਰੀਬ ਪਰਿਵਾਰ ਦੀ ਕੁੜੀ ਸੀ, ਗੁਰਮੇਲ ਮੁਲਾਜ਼ਮ ਸੀ, ਚੰਗੀ ਨੌਕਰੀ ਸੀ। ਉਹ ਉਸਦੀ ਵਿੱਤੀ ਮਦਦ ਕਰਨ ਲੱਗਿਆ, ਕਦੀ ਮਨੀ ਆਰਡਰ ਭੇਜ ਦਿੰਦਾ ਅਤੇ ਕਦੀ ਉਸਦੇ ਬੈਂਕ ਅਕਾਊਂਟ ਵਿੱਚ ਪੈਸੇ ਪਾ ਦਿੰਦਾ। ਉਹ ਰੂਹਾਨੀ ਉਸਨੂੰ ਦੁਖੀ ਨਹੀਂ ਸੀ ਦੇਖ ਸਕਦਾ। ਗੱਲ ਗੁਰਮੇਲ ਦੇ ਯਾਰਾਂ-ਦੋਸਤਾਂ ਤੱਕ ਪਹੁੰਚ ਗਈ। ਉਹ ਉਸਨੂੰ ਬੋਲਦੇ, "ਬਿਨਾਂ ਮਿਲੇ, ਬਿਨਾਂ ਦੇਖੇ ਤੂੰ ਇੱਕ ਅਜਨਬੀ ਲੜਕੀ ਨੂੰ ਕਿਵੇਂ ਪੈਸੇ ਭੇਜੀ ਜਾਂਦਾ ਏਂ? ਕੀ ਲਗਾਵ ਹੈ ਤੈਨੂੰ ਉਸ ਅਜਨਬੀ ਕੁੜੀ ਦੇ ਨਾਲ? ਕਿਧਰੇ ਤੈਨੂੰ ਇਸ਼ਕ ਹੀ ਤਾਂ ਨਹੀਂ ਹੋ ਗਿਆ ਉਸ ਕੁੜੀ ਨਾਲ?" ਗੁਰਮੇਲ ਬੋਲਦਾ ਹੈ, "ਇਸ਼ਕ ਤਾਂ ਹੋ ਹੀ ਗਿਆ ਹੈ, ਪਰ ਇਸ਼ਕ ਉਹ ਨਹੀਂ ਜਿਸਨੂੰ ਤੁਸੀਂ ਇਸ਼ਕ ਸਮਝਦੇ ਹੋ। ਤੁਸੀਂ ਉਸਨੂੰ ਇਸ਼ਕ ਮੰਨਦੇ ਹੋ ਜੋ ਪ੍ਰੇਮੀ ਆਪਣੀ ਪ੍ਰੇਮਿਕਾ ਨੂੰ ਕਰਦਾ ਹੈ। ਤੁਸੀਂ ਇਸ਼ਕ ਉਸਨੂੰ ਸਮਝਦੇ ਹੋ ਜੋ ਮਨਚਲੇ ਰਾਹ ਜਾਂਦੀਆਂ ਕੁੜੀਆਂ ਨੂੰ ਕਰਦੇ ਹਨ। ਮੈਨੂੰ ਰੂਹਾਨੀ ਦੇ ਪਰਦੇ ਵਿੱਚ ਪਈ ਪਾਕ ਪਵਿੱਤਰ ਰੂਹ ਨਾਲ ਇਸ਼ਕ ਹੈ। ਮੈਨੂੰ ਰੂਹਾਨੀ ਦੀ ਸੋਚ ਅਤੇ ਉਸਦੇ ਭੋਲੇਪਨ ਨਾਲ ਇਸ਼ਕ ਹੈ। ਮੈਂ ਆਪਣੇ ਕਿਸੇ ਫ਼ਾਇਦੇ ਜਾਂ ਕਿਸੇ ਲੋਭ-ਲਾਲਚ ਲਈ ਉਸਦੀ ਮਦਦ ਨਹੀਂ ਕਰਦਾ। ਖ਼ੌਰੇ ਕੋਈ ਪੁਰਾਣੇ ਜਨਮ ਦਾ ਸਾਡਾ ਰਿਸ਼ਤਾ ਹੈ ਜਾਂ ਇਨਸਾਨੀਅਤ ਜੋ ਅਸੀਂ ਇੱਕ ਦੂਜੇ ਦੇ ਬਣ ਗਏ ਹਾਂ। ਇਸ਼ਕ ਦੇ ਰੂਪ ਬੜੇ ਹਨ ਮਿੱਤਰੋ, ਕਦੀ ਰੂਹ ਨਾਲ ਇਸ਼ਕ ਕਰਕੇ ਤਾਂ ਦੇਖੋ, ਜਿਸਮਾਂ ਨਾਲ ਤਾਂ ਵਪਾਰੀ ਵੀ ਇਸ਼ਕ ਕਰ ਲੈਂਦੇ ਨੇ।" ਗੁਰਮੇਲ ਦਾ ਜਵਾਬ ਸੁਣ ਕੇ ਦੋਸਤ ਤਾਂ ਚੁੱਪ ਹੀ ਹੋ ਜਾਂਦੇ ਨੇ।